ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਹੁਣੇ-ਹੁਣੇ ਜਿਹੜੀ ਕਿ ਨਿਕਲ ਕੇ ਸਾਹਮਣੇ ਆਈ ਹੈ ਕਿ Punjab ਦਾ ਇੱਕ ਪਿੰਡ ਜਿੱਥੇ ਕਿ ਸ਼ਰੇਆਮ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ, ਇੱਟਾਂ ਰੋੜੇ ਚੱਲੇ ਨੇ, ਫਾਇਰ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਇੰਨੇ ਡਰੇ ਸਹਿਮੇ ਹੋਏ ਨੇ ਕਿ ਉਹਨਾਂ ਨੂੰ ਲੁਕ ਛਿਪ ਕੇ ਆਪਣੀ ਜਿਹੜੀ ਜਾਨ ਗਵਾਉਣੀ ਪਈ ਹੈ। ਸੋ ਅੰਮ੍ਰਿਤਸਰ ਦਾ ਜਿਹੜਾ ਕਿ ਪਿੰਡ ਸੰਧਵਾਂ ਦੱਸਿਆ ਜਾ ਰਿਹਾ, ਜਿੱਥੇ ਕਿ ਇਹ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ। ਦਰਅਸਲ ਪੂਰਾ ਮਾਮਲਾ ਹੋਇਆ ਕੀ ਹੈ, ਉਸ ਸੰਬੰਧੀ ਤੁਹਾਡੇ ਨਾਲ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ ਕਿ ਘਰ ਦੇ ਬਾਹਰ ਪਿੰਡ ਦੇ ਹੀ ਕੁਝ ਨੌਜਵਾਨਾਂ ਦੇ ਵੱਲੋਂ ਆਪਣੀ ਜਿਹੜੀ ਕਿ ਗੱਡੀਆਂ ਰੋਕ ਕੇ ਉੱਥੇ ਉੱਚੀ ਉੱਚੀ ਆਵਾਜ਼ ਦੇ ਵਿੱਚ ਗਾਣੇ ਵਜਾਏ ਜਾਂਦੇ ਸਨ, ਜਿਸ ਦਾ ਵਿਰੋਧ ਕੀਤਾ ਗਿਆ ਪਿੰਡ ਦੇ ਹੀ ਰਹਿਣ ਵਾਲੇ ਇੱਕ ਪਰਿਵਾਰ ਦੇ ਵੱਲੋਂ। ਜਦੋਂ ਨੌਜਵਾਨ ਨਾ ਟਲੇ ਤਾਂ ਫਿਰ ਜਦੋਂ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਤੋਂ ਕੀਤੀ ਤਾਂ ਫਿਰ ਨੌਜਵਾਨਾਂ ਦੇ ਵੱਲੋਂ ਆਪਣੇ ਸਾਥੀਆਂ ਨੂੰ ਬੁਲਾ ਕੇ ਉਸ ਪਰਿਵਾਰ ਦੇ ਉੱਪਰ ਅਟੈਕ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ Hamdard TV ਦੇ ਉੱਪਰ, ਕਿਵੇਂ ਸ਼ਰੇਆਮ ਹੱਥਾਂ ਦੇ ਵਿੱਚ ਜਿਹੜੇ ਕਿ ਉਹ ਰੋਡ ਕਹਿ ਸਕਦੇ ਹਾਂ, ਤੇਜ਼ਧਾਰ ਹਥਿਆਰ, ਡੰਡੇ ਲੈ ਕੇ ਜਿਹੜੇ ਕਿ ਨੌਜਵਾਨ ਪਹੁੰਚ ਜਾਂਦੇ ਨੇ, ਉਹਨਾਂ ਦੇ ਵੱਲੋਂ ਸ਼ਰੇਆਮ ਜਿਹੜਾ ਕਿ ਇੱਥੇ ਗੁੰਡਾਗਰਦੀ ਕੀਤੀ ਜਾਂਦੀ ਹੈ। ਅੰਮ੍ਰਿਤਸਰ ਦਾ ਜਿਹੜਾ ਥਾਣਾ ਮੱਤੇਵਾਲ ਅਧੀਨ ਪੈਂਦਾ ਪਿੰਡ ਸਿੰਧਵਾ, ਜਿੱਥੇ ਕਿ ਇਹ ਸ਼ਰੇਆਮ ਜਿਹੜਾ ਕੀ ਹੈ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ। ਪਿੰਡ ਦੇ ਜਿਹੜੇ ਕਿ ਲੋਕ ਇੰਨੇ ਡਰੇ ਸਹਿਮੇ ਹੋਏ ਨੇ ਕਿ ਉਹਨਾਂ ਨੇ ਹੁਣ ਇਹਨਾਂ ਹਮਲਾਵਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪੀੜਤ ਪਰਿਵਾਰ ਨੇ ਇਸ ਸੰਬੰਧੀ ਜਦੋਂ ਗੱਲਬਾਤ ਕੀਤੀ ਤਾਂ ਦੱਸਿਆ ਕਿ ਪਿੰਡ ਦੇ ਹੀ ਕੁਝ ਨੌਜਵਾਨ ਜਿਹੜੇ ਕਿ ਘਰ ਦੇ ਬਾਹਰ ਆ ਕੇ ਉੱਚੀ ਆਵਾਜ਼ ਦੇ ਵਿੱਚ ਅਸ਼ਲੀਲ ਗਾਣੇ ਵਜਾਉਂਦੇ ਸਨ, ਸ਼ਰਾਬ ਪੀਂਦੇ ਸਨ। ਜਦੋਂ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਤਾਂ ਫਿਰ ਉਹਨਾਂ ਨੂੰ ਜਿਹੜਾ ਕੀ ਹੈ ਇਸ ਤਰ੍ਹਾਂ ਦੇ ਨਾਲ ਹਮਲਾ ਕੀਤਾ ਗਿਆ। ਉਹਨਾਂ ਦੇ ਘਰਾਂ ਦੇ ਉੱਪਰ ਇੱਟਾਂ ਰੋੜੇ ਵਰਾਏ ਗਏ ਨੇ, ਜਿਸ ਕਰਕੇ ਘਰਾਂ ਦੇ ਦਰਵਾਜ਼ੇ, ਖਿੜਕੀਆਂ ਦੇ ਸ਼ੀਸ਼ੇ ਤੱਕ ਟੁੱਟ ਚੁੱਕੇ ਨੇ। ਪਰਿਵਾਰ ਇੰਨਾ ਡਰਿਆ ਸਹਿਮਿਆ ਹੋਇਆ ਅਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਜਿਹੇ ਦੇ ਵਿੱਚ ਪਰਿਵਾਰ ਦੇ ਕਿਸੇ ਵੀ ਜੀਅ ਨੂੰ ਕੋਈ ਉੱਚ ਨੀਚ ਹੁੰਦੀ ਹੈ ਜਾਂ ਕੋਈ ਨੁਕਸਾਨ ਪਹੁੰਚਦਾ ਤਾਂ ਇਸ ਦੇ ਲਈ ਜਿਹੜੇ ਹਮਲਾਵਰ ਨੇ, ਜਿਹੜੇ ਦੋਸ਼ੀ ਨੇ, ਉਹ ਜ਼ਿੰਮੇਵਾਰ ਹੋਣਗੇ। ਉਧਰ ਪੀੜਤ ਪਰਿਵਾਰ ਦੇ ਨੌਜਵਾਨ ਕੁਲਦੀਪ ਸਿੰਘ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਗੱਲ ਭਾਜੀ, ਸਾਡੇ ਘਰਾਂ ਅਗਾੜੀ ਆਣ ਕੇ ਖਲੋਂਦੇ ਆ, ਮੁੰਡੇ ਇਕੱਠੇ ਕਰ ਕਰਕੇ ਲਿਆਉਂਦੇ ਆ, ਇੱਥੇ ਆਣ ਕੇ ਕਦੀ ਹਿੱਚ ਹਿੱਚ ਕਰੀ ਜਾਂਦੇ ਆ, ਗੱਡੀ ਸਾਡੇ ਬੂਹੇ ਅਗਾੜੀ ਆਣ ਕੇ ਖਿਲਾਰਦੇ ਆ।
ਕੌਣ ਲੋਕ ਆ ਉਹ?
ਇਹ ਹੈ ਸਾਡੇ ਪਿੰਡ ਦੇ ਹੀ ਮੁੰਡੇ ਆ ਜੀ।
ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਨਾਂ ਨਰਵੈਲ ਆ ਜੀ, ਸਹਵਾਗ ਆ, ਬੀਤਾ ਆ, ਆਪਣਾ ਹੁਸਨ ਆ। ਇਹ ਆ ਜਦੋਂ ਨਹੀਂ ਉਦੋਂ ਸਾਡੇ ਘਰ ਆਣ ਕੇ ਬੂਹਿਆਂ ਅਗਾੜੀ ਆਣ ਆਣ ਖਲੋਂਦੇ ਆ ਭਾਜੀ। ਅਸੀਂ ਇੱਕ ਦੋ ਵਾਰੀ ਡੱਕਿਆ ਵੀ ਆ, ਪਰ ਇਹ ਹਟਦੇ ਨਹੀਂ। ਕਿੰਨੀ ਵਾਰ ਇਹਨਾਂ ਨੂੰ ਬੋਲਿਆ ਕਿ ਨਾ ਇਦਾਂ ਕਰੋ, ਨਾ ਕਰੋ। ਸਾਡੇ ਘਰ ਆਣ ਕੇ ਇਹਨਾਂ ਨੇ ਦੋ ਤਿੰਨ ਵਾਰੀ ਬੰਦੇ ਵੀ ਪਵਾਤੇ ਆ, ਗੋਲੀਆਂ, ਔਰ ਕੱਲ ਪਿਸਟਲ ਤੱਕ ਇਹਨਾਂ ਦੇ ਕੋਲ ਹੀ, ਗੋਲੀਆਂ ਤੱਕ ਚਲਾ ਕੇ ਗਏ ਸਾਡੇ ਘਰ। ਪੁਲਿਸ ਵਾਲਿਆਂ ਨੇ ਅਜੇ ਤੱਕ ਉਹਨਾਂ ਨੂੰ ਫੜਿਆ ਨਹੀਂ, ਗ੍ਰਿਫਤਾਰ ਨਹੀਂ ਕਰਨ ਡਈ ਉਹਨਾਂ ਨੂੰ।
ਇਹਨਾਂ ਨੇ ਗੋਲੀਆਂ ਚਲਾਈਆਂ, ਸਾਡੇ ਨਿੱਕੇ ਨਿੱਕੇ ਬੱਚੇ, ਅਸੀਂ ਸਾਰੇ ਲੁੱਕ ਕੇ ਬਚੇ ਹਾਂ। ਤੇ ਇੱਥੇ ਸਾਡੇ ਘਰਾਂ ਦੇ ਅਗਾੜੀ ਇਹ ਮਤਲਬ ਕਿ ਗੱਡੀ ਖਿਲਾਰਦੇ ਆ ਕੇ, ਦਾਰੂ ਪੀਂਦੇ ਆ, ਸ਼ਰਾਬਾਂ ਪੀਂਦੇ ਆ।
ਝਗੜਾ ਕਿਸ ਗੱਲ ਦਾ ਹੈਗਾ ਵਾ?
ਇੱਥੇ ਮੁੰਡੇ ਜਿਹੜੇ ਆ ਕੇ ਹਾਕਰਾਂ ਮਾਰਦੇ ਆ, ਗਾਣੇ ਲਾਉਂਦੇ ਗੱਡੀ ਦੇ ਵਿੱਚ। ਬਹੁਤ ਮਤਲਬ ਕਿ ਇਹਨਾਂ ਨੂੰ ਚਾਰ ਪੰਜ ਵਾਰੀ ਸਾਡੇ ਮੁੰਡਿਆਂ ਨੇ ਕਿਹਾ ਵੀ ਕਿ ਤੁਸੀਂ ਨਾ, ਸਾਡੀਆਂ ਧੀਆਂ ਭੈਣਾਂ ਜਵਾਨ ਆ, ਤੁਸੀਂ ਨਾ ਇਸ ਤਰ੍ਹਾਂ, ਤੁਸੀਂ ਆਪਣੇ ਉਧਰ ਸਾਈਡ ਤੇ ਘਰ ਆ, ਇੱਧਰ ਦੀ ਲਾਂਭੇ ਆ ਇਹਨਾਂ ਦਾ, ਉਧਰ ਜਾ ਕੇ ਖੜ ਜਿਆ ਕਰੋ, ਪਰ ਨਹੀਂ, ਇਹ ਹਟੇ ਨਹੀਂ ਹੈਗੇ।
ਫੇਰ ਵੀ ਅਸੀਂ ਮਤਲਬ ਕਿ ਫੇਰ ਅਸੀਂ ਸਵੇਰੇ ਇੱਕ ਤੋਂ 2-3 ਦਿਨ ਪਹਿਲਾਂ ਹੀ ਵਾਰਨਿੰਗ ਦਿੱਤੀ ਵੀ ਨਹੀਂ, ਤੁਸੀਂ ਇੱਥੇ ਨਾ ਖਲੋਇਆ ਕਰੋ। ਸਾਡੀ ਲੜਕੀ ਦੀ ਮੈਰਿਜ ਸੀ ਤਾਂ ਅਸੀਂ ਉਹ ਤੋਂ ਵੀ ਉਦਣ ਇਹ ਭੰਗੜਾ ਇੱਥੇ ਪਾਉਂਦੇ ਸਾਰੇ, ਉਦਣ ਵੀ 1 ਵਜੇ ਰਾਤ 1-1 2-2 ਵਜੇ ਤੱਕ ਇਹ ਬਾਹਰ ਰਹਿੰਦੇ ਆ, ਗੱਡੀ ਲਾ ਛੱਡਦੇ ਆ।
ਕੱਲ ਜਦੋਂ ਝਗੜਾ ਹੋਇਆ ਵਾ, ਕਿੰਨੇ ਲੋਕ ਆਏ ਸੀ?
ਇਹ ਪੰਜ ਛੇ ਜੀ ਆਪ ਘਰ ਦੇ ਜੀ ਸੀ, 20-25 ਜਾਣੇ ਮੁੰਡੇ ਬਾਹਰ ਦੇ ਸੀ।
ਹਥਿਆਰ ਵੀ ਸੀ ਉਹਨਾਂ ਕੋਲ?
ਸਾਰਿਆਂ ਕੋ ਹਥਿਆਰ ਹੀ, ਕਿਸੇ ਕੋ ਦਾਤਰ ਹੀ, ਪਿਸਟਲ ਹੀ, ਬੈਸਬਾਲ ਹੀ, ਦੋ ਪਿਸਟਲ ਹੀ ਉਹਨਾਂ ਕੋ। ਉਹਨਾਂ ਨੇ 7-8 ਫਾਇਰ ਚਲਾਏ ਆ ਕਾਫੀ ਜ਼ਿਆਦੇ।
ਸੋ ਤੁਸੀਂ ਪੀੜਤ ਪਰਿਵਾਰ ਦੇ ਜਿਹੜੇ ਕਿ ਬਿਆਨ ਸੁਣੇ ਨੇ, ਕਿਸ ਕਦਰ ਉਹ ਡਰੇ ਅਤੇ ਸਹਿਮੇ ਹੋਏ ਨੇ। ਬਾਈ ਨੇਮ ਉਹਨਾਂ ਦੇ ਵੱਲੋਂ ਜਿਹੜਾ ਕੀ ਹੈ ਹਮਲਾਵਰਾਂ ਦਾ ਜਿਹੜਾ ਕੀ ਹੈ ਜ਼ਿਕਰ ਕੀਤਾ ਗਿਆ ਕਿ ਪਿੰਡ ਦੇ ਹੀ ਰਹਿਣ ਵਾਲੇ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਪਿੰਡ ਦਾ ਹੀ ਮਾਹੌਲ ਖਰਾਬ ਕੀਤਾ ਜਾ ਰਿਹਾ। ਧੀਆਂ ਭੈਣਾਂ ਨੂੰ ਜਿਹੜਾ ਕੀ ਹੈ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਅਸੁਰੱਖਿਅਤ ਮਹਿਸੂਸ ਕਰਾ ਰਹੇ ਨੇ, ਘਰਾਂ ਦੇ ਬਾਹਰ ਆ ਕੇ ਉੱਚੀ ਉੱਚੀ ਗਾਣੇ ਵਜਾਉਂਦੇ ਨੇ। ਜਿਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਨੇ ਪੁਲਿਸ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਪੁਲਿਸ ਨੇ ਬਿਆਨਾਂ ਦੇ ਆਧਾਰ ਦੇ ਉੱਪਰ ਮਾਮਲਾ ਦਰਜ ਕਰ ਲਿਆ ਤੇ ਜਲਦ ਹੀ ਦੋਸ਼ੀਆਂ ਦੇ ਖਿਲਾਫ ਸਖਤ ਐਕਸ਼ਨ ਦੀ ਗੱਲ ਆਖੀ ਹੈ।
ਉਸ ਸੰਬੰਧ 'ਚ ਅਸੀਂ ਮੁਕੱਦਮਾ ਨੰਬਰ 4 ਜਿਹੜਾ ਵਾ ਰਜਿਸਟਰਡ ਕਰ ਦਿੱਤਾ ਵਾ। ਰਜਿਸਟਰ ਕਰਕੇ ਅਸੀਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਬਾਈ ਨੇਮ ਪੰਜ ਬੰਦੇ ਨੇ, ਕੁਛ ਅਨਨੋਨ ਨੇ, ਤੇ ਜਲਦੀ ਜਿਹੜੇ ਅਸੀਂ ਦੋਸ਼ੀ ਅਰੈਸਟ ਕਰ ਲੈਣੇ।
ਦੱਸਿਆ ਜਾ ਰਿਹਾ ਕਿ ਫਾਇਰਿੰਗ ਵੀ ਜਿਹੜੀ ਆ ਉਹ ਕੀਤੀ ਗਈ ਨੌਜਵਾਨਾਂ ਵੱਲੋਂ।
ਹਾਂ, ਉੱਥੇ ਜਿਹੜੀ ਇਨਵੈਸਟੀਗੇਸ਼ਨ ਕੀਤੀ, ਦੋ ਰਾਉਂਡ ਫਾਇਰ ਹੋਏ ਨੇ।
ਲੜਾਈ ਦਾ ਕਾਰਨ ਕੀ ਰਿਹਾ ਵਾ?
ਐਕਚੁਅਲੀ ਉਹਦੇ 'ਚ ਇੱਕ ਜਿਹੜਾ ਨਰਵੈਲ ਸਿੰਘ ਨਾਂ ਦਾ ਆਦਮੀ ਹੈ ਨਾ, ਜਿਹਦਾ ਕੇਸ ਰਜਿਸਟਰ ਹੋਇਆ, ਉਹ ਉੱਥੇ ਕਾਰ ਜਿਹੜਾ ਮਦਈ ਮੁਕੱਦਮਾ ਵਾ ਆਪਣੇ ਕਵਲਜੀਤ ਸਿੰਘ, ਉਹਨਾਂ ਦੇ ਘਰ ਦੇ ਲਾਗੇ ਖੜ੍ਹੀ ਕਰਦਾ ਸੀ। ਉਸ ਗੱਲ ਤੋਂ ਇਹਨਾਂ ਦੀ ਥੋੜ੍ਹੀ ਜਿਹੀ ਆਪਸ ਵਿੱਚ ਚੱਲਦੀ ਸੀ।
ਦੱਸਿਆ ਜਾ ਰਿਹਾ ਕਿ ਗਾਣੇ ਗੂਣੇ ਲਗਾ ਕੇ ਜਿਹੜਾ ਵਾ ਉਹ ਉੱਚੀ ਆਵਾਜ਼।
ਨਹੀਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੀ, ਅਸੀਂ ਕਰ ਰਹੇ ਹਾਂ। ਫਿਲਹਾਲ ਤਾਂ ਜਿਹੜਾ ਵਾ ਇਹੀ ਆ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਜੋ ਵੀ ਇਨਵੈਸਟੀਗੇਸ਼ਨ ਚ ਆਊ।
ਸੋ ਜਿਸ ਤਰ੍ਹਾਂ ਦੇ ਨਾਲ ਪਿੰਡ ਦੇ ਵਿੱਚ ਇਸ ਤਰ੍ਹਾਂ ਜਿਹੜੇ ਲੋਕ ਡਰੇ ਸਹਿਮੇ ਹੋਏ ਨੇ, ਪਿੰਡ ਦਾ ਜੋ ਮਾਹੌਲ ਹੈ ਉਸ ਨੂੰ ਲੈ ਕੇ ਲੋਕਾਂ ਨੇ ਚਿੰਤਾ ਜ਼ਾਹਰ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੀ ਅਮਨ ਕਾਨੂੰਨ ਦੀ ਜਿਹੜੀ ਕਿ ਸਥਿਤੀ ਹੈ ਉਹ ਬਰਕਰਾਰ ਰਹੇ, ਇਸ ਦੇ ਲਈ ਹਮਲਾਵਰਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਨੇ ਹੁਣ ਜੋ ਦਾਅਵਾ ਕੀਤਾ, ਹੁਣ ਵੇਖਣਾ ਹੋਵੇਗਾ ਕਦੋਂ ਤੱਕ ਜਿਹੜੇ ਕਿ ਮੁਲਜ਼ਮ ਨੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਂਦੇ ਨੇ।